ਨਿਬੇੜਨ ਲੱਗੇ, ਮੁੜ ਕੇ ਨਾ ਕਿਉਂਕਿ ਰਹਿ ਗਿਆ ਮੇਰਾ ਵੀ ਜਿਹੜੇ ਵੀ ਅੱਜ ਜਿਹੜਾ ਅਸੀਂ 26 ਜਨਵਰੀ ਦਾ ਪ੍ਰੋਗਰਾਮ ਕੀਤਾ ਸੀਗਾ, ਅੱਜ ਲਗਭਗ ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਆ। ਜਿਹੜਾ ਅੱਜ 26 ਜਨਵਰੀ 'ਚ ਕਹਿੰਦੇ ਆ ਵੀ ਸੰਵਿਧਾਨ ਲਾਗੂ ਹੋਇਆ, ਸੁਤੰਤਰਤਾ ਦਿਹਾੜਾ ਹੈਗਾ, ਅੱਜ ਦੇ ਦਿਨ ਹੀ ਗਣਤੰਤਰ ਦਿਵਸ ਵਜੋਂ ਮਨਾਇਆ ਜਾ ਰਿਹਾ। ਲਗਭਗ 12 ਤੋਂ 13 ਸੂਬਿਆਂ ਦੇ ਵਿੱਚ ਪ੍ਰੋਗਰਾਮ ਹੋਣ ਦੀਆਂ ਖਬਰਾਂ ਨੇ, ਇਹਦੋਂ ਵੱਧ ਵੀ ਆ ਸਕਦੀਆਂ ਸ਼ਾਮਾਂ ਤੱਕ। ਜਿਹੜਾ ਅਸੀਂ ਕਿਹਾ ਸੀ ਵੱਡੇ ਕਾਰਪੋਰੇਟ ਦੇ ਸ਼ਾਪਿੰਗ ਮਾਲਸ ਆ, ਉਹਨਾਂ ਦੇ ਦਰਵਾਜ਼ਿਆਂ ਅੱਗੇ, ਇਹਦੋਂ ਗਾਂਹ ਭਾਜਪਾ ਦੇ ਦਫ਼ਤਰ ਤੇ ਘਰਾਂ ਅੱਗੇ, ਇਹਦੋਂ ਗਾਹਾਂ ਜਿਹੜੇ ਵਾ ਸਾਈਲੋ ਗੋਦਾਮ ਹੈ, ਜਿਨ੍ਹਾਂ ਨੇ ਸਾਡੀਆਂ ਮੰਡੀਆਂ ਖਾਣੀਆਂ, ਉਹਨਾਂ ਦੇ ਅੱਗੇ, ਜਿੱਥੇ ਕੁਝ ਵੀ ਨਹੀਂ ਹੈਗਾ ਉੱਥੇ ਟੋਲ ਪਲਾਜ਼ਾ ਤੇ ਵੀ ਅਸੀਂ ਬੇਨਤੀ ਕੀਤੀ ਸੀਗੀ। ਤੋ ਅੱਜ ਲੱਖਾਂ ਲੱਖਾਂ ਟਰੈਕਟਰ ਜਿਹੜੇ ਨਿਕਲ ਕੇ ਘਰਾਂ ਤੋਂ ਬਾਹਰ ਨਿਕਲੇ ਹੈਗੇ ਆ। ਟ੍ਰੈਫਿਕ ਚਲਾਉਣ ਦੇ ਵਿੱਚ ਵੀ ਸਮੱਸਿਆ ਆਈ ਆ ਸਾਨੂੰ, ਜਿੱਡਾ ਵੱਡਾ ਟਰੈਕਟਰਾਂ ਦਾ ਕਾਫਲਾ ਨਿਕਲ ਕੇ ਆਇਆ ਹੈਗਾ। ਤੋ ਇਸ ਕਰਕੇ ਜਿਹੜਾ ਵਾ ਅੱਜ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਅਗਲੀ ਤਿਆਰੀ ਲਈ ਜਿਹੜਾ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਵੀ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ 29 ਨੂੰ ਬਿਆਸ ਇਹ ਇਲਾਕਾ ਅੱਗੇ ਬੰਨੇ ਉੱਧਰ ਵੀ ਇਕੱਠੇ ਹੋਣਾ ਔਰ 30 ਨੂੰ ਜਿਹੜਾ ਵਾ ਵੱਡਾ ਕੂਚ ਜੰਮੂ ਬਾਰਡਰ ਨੂੰ ਕਰਾਂਗੇ। ਔਰ ਦੇਸ਼ ਦੀ ਸੱਤਾ ਕੋਲੇ ਆਸ ਰੱਖਦੇ ਹਾਂ ਵੀ ਉਹ ਕਿਸਾਨਾਂ ਮਜ਼ਦੂਰ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਨਿਕਲੇ ਆ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਹੈਗੇ ਆ, ਉਹ ਵਾਅਦੇ ਪੂਰੇ ਕਰਨ, ਜਿਹੜੇ ਉਹਨਾਂ ਦੀਆਂ ਕਮਿਟਮੈਂਟ ਸੀਗੀਆਂ ਸਾਡੇ ਨਾਲ, ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ, ਦੇਸ਼ ਦਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ। ਜੇ ਵਾਕਿਆ ਹੀ ਸੰਵਿਧਾਨ ਜਿਹੜਾ ਅੱਜ ਦੇ ਦਿਨ ਲਾਗੂ ਹੋਇਆ ਤੇ ਉਹ ਸੰਵਿਧਾਨ ਨੂੰ ਲਾਗੂ ਕਰਕੇ ਸਾਨੂੰ ਲਖੀਮਪੁਰ ਖੀਰੀ ਦਾ ਇਨਸਾਫ ਮਿਲਣਾ ਚਾਹੀਦਾ। ਸ਼ਹੀਦ ਸ਼ੁਭਕਰਨ ਨੂੰ ਜਿਨ੍ਹਾਂ ਨੇ ਗੋਲੀ ਮਾਰ ਕੇ ਸ਼ਹੀਦ ਕੀਤਾ, ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ। ਇਸ ਤਰ੍ਹਾਂ ਦੀ ਅਸੀਂ ਆਸ ਰੱਖਦੇ ਹੈਗੇ।
ਸਰ, ਅਗਲੀ ਰਣਨੀਤੀ ਕੀ ਹੈ ਤੁਹਾਡੀ? ਜਿਹੜਾ 30 ਦਾ ਪ੍ਰੋਗਰਾਮ ਰੱਖਿਆ ਹੋਇਆ ਵਾ, ਕਿ 14 ਦੀ ਤੁਹਾਡੀ ਮੀਟਿੰਗ ਫਿਕਸ ਹੋਈ ਹੈ, ਕੀ ਆਸ ਰੱਖਦੇ ਹੋ?
ਹਾਂ, ਦੇਖੋ, ਮੀਟਿੰਗ ਵਾਲੀ ਗੱਲ ਤਾਂ ਆਪਾਂ ਅੱਜ ਉਹਦੇ ਬਾਰੇ ਕੀ ਕਹਿ ਸਕਦੇ ਹਾਂ, ਪਰ ਜੇ ਦੇਸ਼ ਦੀ ਖਜ਼ਾਨਾ ਮੰਤਰੀ ਜਦੋਂ ਦੇਸ਼ ਦਾ ਖਜ਼ਾਨਾ ਪੇਸ਼ ਹੋਣਾ, ਜੇ ਉਹਦੇ ਵਿੱਚ ਕੋਈ ਰਾਖਵਾਂ ਫੰਡ ਰੱਖਿਆ ਜਾਂਦਾ ਵਾ, ਮੰਨ ਲਓ ਕੋਈ ਨਰੇਗਾ ਵਾਸਤੇ ਫੰਡ ਰਾਖਵਾਂ ਹੁੰਦਾ ਵਾ, ਕੋਈ ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮਾਫੀ ਵਾਸਤੇ ਕੋਈ ਰਾਖਵਾਂ ਫੰਡ ਹੁੰਦਾ ਹੈਗਾ ਵਾ, ਇਸ ਤਰੀਕੇ ਨਾਲ MSP ਵਾਸਤੇ ਉਹ ਕੀ ਸੋਚ ਰਹੇ ਨੇ, ਫਿਰ ਅਸੀਂ ਸਮਝਾਂਗੇ ਵੀ ਮੀਟਿੰਗ ਸਾਰਥਕ ਹੋਊਗੀ। ਚਲੋ ਗੱਲਬਾਤ ਤਾਂ ਹੋਣੀ ਚਾਹੀਦੀ ਆ। ਇਹ 14 ਨੂੰ ਹੀ ਜਾਂ ਜਦੋਂ ਮੀਟਿੰਗ ਹੋਊਗੀ ਉਦੋਂ ਹੀ ਪਤਾ ਲੱਗੂ।
ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਚੱਲ ਰਹੀ ਹੈ ਜੀ।
ਹਾਂ, ਦੇਖੋ, ਡੱਲੇਵਾਲ ਸਾਹਿਬ ਜੀ ਨੂੰ ਆਪਣੇ ਫੋਰਮ ਨੇ ਅਪੀਲ ਕੀਤੀ ਸੀਗੀ ਵੀ ਦੇਖੋ, ਜੇ ਮੇਜ਼ ਤੇ ਵੀ ਲੜਨਾ ਹੋਵੇ, ਮਨੁੱਖ ਦਾ ਸਿਹਤਯਾਬ ਹੋਣਾ ਜ਼ਰੂਰੀ ਆ, ਗਰਾਊਂਡ ਤੇ ਵੀ ਲੜਨਾ ਉਹ ਵੀ ਜ਼ਰੂਰੀ ਹੈਗਾ ਵਾ। ਬਾਕੀ ਉਹਨਾਂ ਦੇ ਹੱਥ 'ਚ ਨਿਰਣੇ ਹੈਗਾ, ਮੈਡੀਕਲ ਏਡ ਉਹ ਲੈ ਰਹੇ ਹੈਗੇ ਨੇ।
BJP ਦੇ ਲੀਡਰ ਦੇ ਘਰ ਮੂਹਰੇ ਹੋ ਤੁਸੀਂ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ ਕਿ ਤੁਹਾਡੀ ਗੱਲਬਾਤ ਵਿਚੋਲਾ ਬਣਨ ਦੇ ਵਿੱਚ ਕਿਸੇ ਨੇ ਯੋਗਦਾਨ ਪਾਇਆ ਕਿ ਨਹੀਂ ਪਾਇਆ ਪੰਜਾਬ ਦੇ ਲੀਡਰਾਂ 'ਚ?
ਦੇਖੋ, ਪਹਿਲੀ ਗੱਲ ਤੇ ਪੰਜਾਬ ਵਾਲਿਆਂ ਦੀ ਨਹੀਂ ਵੈਸੇ ਕੋਈ ਸੁਣਦਾ ਤੇ ਪੰਜਾਬ ਭਾਜਪਾ ਦੀ ਵੀ ਕੋਈ ਨਹੀਂ ਸੁਣਦਾ ਹੈਗਾ। ਅਜੇ ਤੱਕ ਤਾਂ ਜਿਹੜੇ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਬਣੇ ਸੀ, ਉਹਨਾਂ ਨੂੰ ਕਦੀ ਪ੍ਰਧਾਨ ਮੰਤਰੀ ਨੇ ਟਾਈਮ ਹੀ ਨਹੀਂ ਦਿੱਤਾ ਹੈਗਾ। ਇਹ ਜਿਹੜੇ ਭਾਜਪਾ ਦੇ ਪੁਰਾਣੇ ਲੀਡਰ ਆ, ਉਹ ਕਹਿੰਦੇ ਸਾਡੀ ਵਾਰੀ ਸੀ ਜਾਂ ਰਵਨੀਤ ਬਿੱਟੂ ਕਿੱਥੋਂ ਵਾੜਤਾ ਸੀ, ਆਪੋ ਚ ਉਹਦੀ ਲੜੀ ਲੁੜੀ ਜਾਂਦੇ ਆ। ਜਿੱਦਾਂ ਕਦੇ ਇਹ ਇਕੱਠੇ ਹੋ ਕੇ ਦਿੱਲੀ ਚੱਲ ਜਾਣ, ਉਦੋਂ ਦਾ ਪੰਜਾਬ ਦੀ ਕੋਈ ਸੁਣ ਲੇ। ਜਿਨ੍ਹਾਂ ਦੇ ਘਰ ਮੂਹਰੇ ਖੜੇ ਆ, ਇਹਨਾਂ ਦੀ ਵੀ ਕੋਈ ਨਹੀਂ ਸੁਣਦਾ ਹੈਗਾ। ਉੱਥੇ ਤਾਂ ਦੋ ਹੀ ਲੀਡਰਾਂ ਦੀ ਚੱਲਦੀ ਆ ਬਈ ਪੂਰੇ ਦੇਸ਼ ਵਿੱਚ, ਉਦੋਂ ਗਾਂਹ ਕੋਈ ਵੀ ਨਹੀਂ ਹੈਗਾ।
ਆਪੋਜੀਸ਼ਨ ਨੇ ਕਿੰਨਾ ਕੁ ਤੁਹਾਨੂੰ ਸਹਿਯੋਗ ਕੀਤਾ?
ਨਾ ਦੇਖੋ, ਜਿੱਥੋਂ ਤੱਕ ਮੈਂ ਕਹਿੰਦਾ ਇੱਥੇ ਨੀਤੀਆਂ ਦਾ ਸਵਾਲ ਆ, ਸਾਰੇ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਹੈਗੇ ਆ। ਆਪਦੀ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ ਬਿਆਨਬਾਜ਼ੀ ਵਗੈਰਾ ਦਿੰਦੇ ਹੈਗੇ ਆ, ਉੱਦਾਂ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂਗਾ ਸਾਡੇ ਪ੍ਰੋਗਰਾਮਾਂ ਨਾਲ।